ਅ, ਮਿੰਟੂ ਜੀ, ਮੈਂ ਥੋੜ੍ਹੀ ਜਿਹੀ ਗੱਲਬਾਤ ਰੋਪੜ ਤੇ ਗੋਇੰਦਵਾਲ ਸਾਹਿਬ ਵਾਲੇ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੀ ਕਰਨੀ ਹੈ ਤੇ ਉਹਦੀ ਜਾਣਕਾਰੀ ਦਿਓ। ਪਹਿਲੇ ਤਾਂ ਇੱਕ ਮੁੱਖ ਇੰਜੀਨੀਅਰ ਇਹਨਾਂ ਨੇ ਹਟਾਤਾ, ਫਿਰ ਕਹਿੰਦੇ ਵੀ ਹੁਣ ਡਾਇਰੈਕਟਰ ਹਰਜੀਤ ਸਿੰਘ ਉਹਨੂੰ ਸਾਈਡ ਤੇ ਕਰਤਾ, ਪਰ ਉਹਦੇ ਵਿੱਚੋਂ ਮਸਲਾ ਕੀ ਨਿਕਲ ਰਿਹਾ ਉਹਦੀ ਜਾਣਕਾਰੀ ਬਹੁਤੀ ਨਹੀਂ ਹੋਈ। ਅਫਸਰ ਜ਼ਰੂਰ ਹਟਾਤੇ ਨੇ ਇਹਨਾਂ ਨੇ।
ਦੇਖੋ, ਆਪਾਂ ਕੁਝ ਦਿਨ ਪਹਿਲਾਂ ਗੱਲ ਕਹੀ ਸੀ ਕਿ ਸੰਜੀਵ ਅਰੋੜਾ ਜਿੱਤੇ, ਮੰਤਰੀ ਬਣੇ, ਤੇ ਸਭ ਤੋਂ ਵੱਡਾ ਭੁਚਾਲ ਕਿੱਥੇ ਆਇਆ?
ਜੀ।
ਭੁਚਾਲ ਆ ਰਿਹਾ ਇੱਕ ਤੇ ਯੂਨੀਵਰਸਿਟੀ ਦੀ ਜ਼ਮੀਨ, ਇੱਕ ਪਾਵਰਕਾਮ ਦੀ ਜ਼ਮੀਨ।
ਹੂੰ ਜੀ।
ਯਾਦ ਹੈ ਤੁਹਾਨੂੰ ਪਾਵਰਕਾਮ ਦੀ ਜ਼ਮੀਨ ਤੇ ਆਪਾਂ ਗੱਲ ਕੀਤੀ ਸੀਗੀ ਕਿ ਇਹ ਬੇਸ਼ਕੀਮਤੀ ਜ਼ਮੀਨ ਆ। ਫਿਰ ਉਹ ਜਲੰਧਰ ਵਾਲਾ ਵੀ ਤੁਸੀਂ ਸ਼ਾਇਦ ਛੋਇਆ ਸੀਗਾ ਮੁੱਦਾ, ਜਲੰਧਰ ਦੇ ਸ਼ਾਇਦ ਅੰਬੇਦਕਰ ਨਗਰ ਸ਼ਾਇਦ ਕੁਝ ਯਾਦ ਹੈ।
ਜਲੰਧਰ ਵਾਲਾ, ਹਾਂਜੀ ਹਾਂਜੀ ਹਾਂਜੀ, ਜ਼ਮੀਨ ਮੰਡੀ ਵਾਲਾ, ਹੂੰ ਕਲੋਨੀ ਵਾਲਾ, ਕਲੋਨੀ ਵਾਲਾ।
ਹਾਂ, ਉੱਥੇ ਵੀ ਪੈਂਹਠ ਕਿੱਲਿਆਂ ਦਾ ਰੌਲਾ ਸੀ, ਪਾਵਰਕਾਮ ਨਾਲ ਹੀ ਉਹ ਜੁੜਿਆ ਸੀ। ਹਾਂਜੀ, ਕਲੋਨੀ ਵਾਲਾ, ਪੈਂਹਠ ਕਿੱਲਿਆਂ ਵਾਲਾ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਪਾਵਰਕਾਮ ਦੀ ਜ਼ਮੀਨ ਹੀ ਇਸ ਮਾਮਲੇ 'ਚ ਇੱਕ ਐਸੀ ਸੰਭਾਵਨਾ ਬਣ ਗਈ ਸੀ ਕਿ ਆਉਣ ਵਾਲੇ ਦਿਨਾਂ 'ਚ ਕੁਝ ਹੋਣ ਵਾਲਾ ਹੋਇਆ।
ਹੂੰ
ਹੁਣ ਇਹਨਾਂ ਨੇ ਕੀ ਕੀਤਾ, ਜਿਵੇਂ ਮੁੱਖ ਇੰਜੀਨੀਅਰ ਕਿਹਾ ਤੁਸੀਂ, ਫਿਰ ਡਾਇਰੈਕਟਰ ਸ਼ਾਇਦ ਜਨਰੇਸ਼ਨ, ਉਹਨਾਂ ਦੋਨਾਂ ਦੀ ਛੁੱਟੀ ਕਰ ਦਿੱਤੀ।
ਹਾਂਜੀ ਹਾਂਜੀ। ਹੂੰ
ਹਰਜੀਤ ਸਿੰਘ ਬਾਰੇ ਸਰ ਰੌਲਾ ਪੈ ਗਿਆ, ਕਹਿੰਦੇ ਵੀ ਇਹ ਤਾਂ ਬਹੁਤ ਮਤਲਬ ਕਿ ਕਾਬਲ, ਰੌਸ਼ਨ ਦਿਮਾਗ ਬੰਦਾ, ਇਮਾਨਦਾਰ ਬੰਦਾ, ਤੇ ਇਹਨੇ ਦੇ ਸ਼ਾਇਦ ਅਸਤੀਫਾ ਵੀ ਦੇਤਾ ਸੀਗਾ ਸਵੇਰੇ, ਸ਼ਾਮ ਨੂੰ ਤੁਸੀਂ ਆਹ ਕੰਮ ਕਰ ਦਿੱਤਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ ਜੀ। ਹੂੰ ਹੂੰ
ਹੁਣ ਤੁਹਾਨੂੰ ਸ਼ਾਇਦ ਇਹ ਖਬਰ ਨਾ ਹੋਵੇ, ਅੱਜ ਦੋ ਥਾਵਾਂ ਤੇ ਪਾਵਰਕਾਮ ਦੀ ਜਿਹੜੀ ਐਸੋਸੀਏਸ਼ਨ ਇਹਨਾਂ ਦੀ ਵਰਕਰਸ ਦੀ ਜਾਂ ਇੰਜੀਨੀਅਰਸ ਦੀ ਹੁੰਦੀ ਹੈ, ਜਿਹੜੀ ਜਥੇਬੰਦੀਆਂ ਕਹਿ ਲਓ, ਉਹਨਾਂ ਦੀਆਂ ਰੈਲੀਆਂ ਸਨ ਅੱਜ ਦੋ ਥਾਵਾਂ ਤੇ।
ਜੀ ਜੀ ਹਾਂਜੀ,
ਇੱਕ ਤੇ ਲਹਿਰੇ ਆ ਸ਼ਾਇਦ, ਆ ਲਹਿਰਾ ਤੇ ਆਪਣੇ ਨੇੜੇ ਹੀ ਆ ਨਾ, ਇੱਕ ਕਿਸੇ ਹੋਰ ਤਾਪ ਘਰ ਦੇ ਕੋਲ ਆ, ਹੁਣ ਮੈਨੂੰ ਯਾਦ ਨਹੀਂ ਹੈ ਕਿ ਰੋਪੜ ਹੈ ਕਿੱਥੇ ਆ।
ਨੇੜੇ ਹੀ ਹੈ
ਦੋ ਰੈਲੀਆਂ ਨੇ ਅੱਜ ਇਸੇ ਮੁੱਦੇ ਨੂੰ ਲੈ ਕੇ
ਜੀ। ਫਿਰ ਉਹ ਤਾਂ ਵੈਸੇ ਮੁੱਖ ਇੰਜੀਨੀਅਰ ਦੀ ਮੁਅੱਤਲੀ ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ।
ਸ਼ੁਰੂ ਹੋ ਗਿਆ, ਯਾਨੀ ਪਾਵਰਕਾਮ ਦੇ ਵਿੱਚ ਅੰਦਰੂਨੀ ਕਲੇਸ਼ ਪੈਦਾ ਹੋ ਗਿਆ ਕਿ ਕੁਝ ਬੰਦੇ ਤਾਂ ਹੁਣ ਤੁਸੀਂ ਦੇਖੋ ਬਸੰਤ ਗਰਗ ਜੀ ਆਏ, ਉਹਨਾਂ ਦੀ ਤੇ ਨਿਯੁਕਤੀ ਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਨਾ ਕਿ ਜਿਹੜਾ ਅੱਗੇ ਨੋਟੀਫਿਕੇਸ਼ਨ ਸਰਕਾਰ ਦਾ ਜਾਰੀ ਹੋਇਆ ਉਹਦੇ ਮੁਤਾਬਕ ਉਹ ਨਿਯੁਕਤੀ ਦੀਆਂ ਸ਼ਰਤਾਂ ਹੀ ਨਹੀਂ ਤੈਅ ਤੈਅ ਸ਼ਰਤਾਂ ਹੀ ਨਹੀਂ ਪੂਰੀਆਂ ਕਰਦੇ।
ਹੂੰ ਬਿਲਕੁਲ, ਦੋ ਦੋ ਧੜੇ ਬਣ ਗਏ। ਜੀ। ਜੀ।
ਹੁਣ ਉਹਨਾਂ ਨੂੰ ਲਾ ਕੇ ਸਭ ਕੁਝ ਕੀਤਾ ਜਾ ਰਿਹਾ, ਫੇਰ ਨਵਾਂ ਮਾਮਲਾ ਜੁੜ ਗਿਆ।
ਬਿਲਕੁਲ।
ਫਿਰ ਉੱਤੋਂ ਜਿਹੜੇ ਬੰਦਿਆਂ ਤੇ ਕਾਰਵਾਈ ਡਿੱਗੀ ਆ ਉਹਨਾਂ ਬੰਦਿਆਂ ਨੂੰ ਸਾਥ ਮਿਲ ਰਿਹਾ ਕਿ ਤੇ ਯਾਰ ਬੜੇ ਹੋਨੈਸਟ ਬੰਦੇ ਆ ਜਾਂ ਇਹ ਤੇ ਬੜੇ ਕਾਬਲ ਬੰਦੇ ਆ।
ਜੀ ਜੀ। ਹੂੰ
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੁਣ ਇਹ ਵੀ ਖਿਲਾਰੇ ਦੇ ਰੂਪ ਚ ਹੋ ਗਿਆ ਇਸ ਸਰਕਾਰ ਚ ਕਿ ਕੁਝ ਬੰਦੇ ਇਹ ਗੱਲ ਕਹਿੰਦੇ ਆ ਕਿ ਭਾਈ ਸਾਹਿਬ ਇਹ ਸਾਰਾ ਕੁਝ ਜਿਹੜਾ ਹੈ ਉਹ ਜ਼ਮੀਨ ਜਾਇਦਾਦ ਜਾਂ ਕੁਝ ਫੈਸਲਿਆਂ ਦੇ ਮੁਤਲਕ ਹੈ ਕਿ ਜਿਹੜੇ ਜਿਹੜੇ ਬੰਦੇ ਵੀ ਇਦਾਂ ਉਦਾਂ ਸੀਗੇ ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ।
ਬਿਲਕੁਲ ਬਿਲਕੁਲ।
ਇਹਦੇ ਚ ਇੱਕ ਹੋਰ ਰੌਲਾ, ਕੁਝ ਮੀਡੀਆ ਰਿਪੋਰਟਾਂ ਸ਼ੱਕੀ ਜੀਆਂ ਕਹਿ ਲਓ ਹੈਗੀਆਂ ਨੇ ਜਿਨ੍ਹਾਂ ਨੇ ਸਰਕਾਰ ਦੇ ਪੱਖ 'ਚ ਮਾਹੌਲ ਬਣਾਇਆ, ਉਹਦੇ ਵਿੱਚ ਫਿਊਲ ਕਾਸਟ ਦਾ ਹੋ ਗਿਆ ਰੌਲਾ, ਫਿਊਲ ਕਾਸਟ ਦਾ ਘਪਲਾ ਕਪਲਾ, ਘਪਲੇ ਦੇ ਵਿੱਚ ਫਿਰ ਗਾਂਹ ਟਪਲਾ ਆ ਗਿਆ।
ਜੀ। ਹਾਂਜੀ। ਹੂੰ
ਹੁਣ ਇਹ ਕਹਿੰਦੇ ਆ ਕਿ ਪਾਵਰ ਪਰਚੇਜ਼ਿੰਗ ਐਗਰੀਮੈਂਟ ਹੋਇਆ ਇੱਕ, ਜਿਹੜਾ ਪੰਜ ਰੁਪਏ ਸਮਥਿੰਗ ਪੈਸੇ ਲਾ ਲਓ ਕਿ ਉਸ ਰੇਟ ਤੇ ਕੀਤਾ ਗਿਆ, ਜਦ ਕਿ ਤਿੰਨ ਰੁਪਏ ਦੇ ਹਿਸਾਬ ਦੇ ਨਾਲ ਇੱਕ ਸੌ ਪੰਜਾਹ ਮੈਗਾਵਾਟ ਦਾ ਸੌਦਾ ਸ਼ਾਇਦ ਦੋ ਕੰਪਨੀਆਂ ਦੇ ਨਾਲ, ਤੇ ਜਦ ਕਿ ਤਿੰਨ ਰੁਪਏ ਤੁਹਾਨੂੰ ਆਮ ਸੂਰਜੀ ਊਰਜਾ ਮਿਲ ਰਹੀ ਹੈ, ਕਿ ਇਹਦੇ ਚ ਬਈ ਗੜਬੜ ਹੈ।
ਹੂੰ ਜੀ। ਸਵਾ ਦੋ ਰੁਪਏ ਲਗਭਗ।
ਹਾਂਜੀ, ਹੁਣ ਜਿਹੜੀ ਪਾਵਰ ਐਸੋਸੀਏਸ਼ਨ ਇੰਜੀਨੀਅਰਸ ਦੀ, ਇਹਨਾਂ ਦੀ ਆ ਪਾਵਰਕਾਮ ਵਾਲਿਆਂ ਦੀ, ਉਹ ਕਹਿੰਦੇ ਕਿ ਜਿਹੜੀ ਇਹ ਖਰੀਦ ਦੀ ਹੋਈ ਹੈ ਸੌਦੇਬਾਜ਼ੀ, ਉਹਦੇ ਵਿੱਚ ਰਾਜਨੀਤਿਕ ਦਖਲ ਸੀ, ਤੁਸੀਂ ਨਾ ਮੰਨ ਰਹੇ ਹੋ ਫਲਾਣੇ ਦਾ।
ਹੂੰ ਜੀ, ਹੂੰ ਜੀ ਜੀ।
ਬੜੀ ਇੰਟਰਸਟਿੰਗ ਕਹਾਣੀ ਹੋ ਗਈ ਆ ਕਿ ਉਹ ਕਹਿੰਦੇ ਕਿ ਜਿਹੜਾ power purchase power purchasing agreement ਹੋਇਆ, ਉਹ ਤੇ ਕੀਤਾ ਹੀ ਰਾਜਸੀ ਬੰਦਿਆਂ ਨੇ ਦਖਲ ਦੇ ਨਾਲ।
ਹੂੰ
ਬੜੀ ਖੇਡ ਸਾਹਿਬ, ਬੜੀ ਕਸੂਤੀ ਖੇਡ ਹੋ ਗਈ ਆ।
ਬੜੀ ਬਿਲਕੁਲ, ਮਤਲਬ ਇੱਕ ਹੋਰ ਵੀ ਨਾਲ ਫਸਦਾ ਹੈ।
ਤਾਂ ਮੈਨੂੰ ਲੱਗਦਾ ਕਿ ਇਹਨਾਂ ਨੇ ਪਾਵਰਕਾਮ ਦੇ ਵਿੱਚ ਵੀ ਲੜਾਈ ਪਾ ਲੈਣੀ ਆ।
ਹੂੰ
ਸਰ, ਇਹਨਾਂ ਦਾ ਇੱਕੋ ਮਤਲਬ, ਜਦੋਂ ਇਹਨਾਂ ਨੇ ਸਰਕਾਰ ਦੀ ਸਹੁੰ ਚੁੱਕੀ ਹੈ, ਮੈਨੂੰ ਲੱਗਦਾ ਕਿ ਨਾਲ ਇੱਕ ਇਹਨਾਂ ਨੇ ਨਿੱਜੀ ਤੌਰ ਤੇ ਵੀ ਸਹੁੰ ਖਾਧੀ ਹੈ ਕਿ ਜੋ ਸੱਤਰ ਸਾਲਾਂ 'ਚ ਨਾ ਨਾ ਹੋਇਆ ਉਹ ਕਰਕੇ ਦਿਖਾਣਾ।
ਜੀ।
ਠੀਕ ਹੈ ਨਾ ਜੀ? ਆ ਹੁਣ ਮੈਨੂੰ ਲੱਗਦਾ ਕਿ ਇਹਨਾਂ ਨੇ ਆਪਦੇ ਇਸ ਪਾਵਰਕਾਮ ਦੇ ਮਹਿਕਮੇ ਦੇ ਵਿੱਚ ਪੂਰੀ ਦੋ ਧੜਿਆਂ ਦੀ ਲੜਾਈ ਪੈਦਾ ਕਰ ਦੇਣੀ ਹੈ ਜੇ ਇਹਨਾਂ ਨੇ ਹੱਲ ਨਾ ਲੱਭਿਆ ਤਾਂ।
ਜੀ।